ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਟਾਈਮ ਹੋ ਰਿਹਾ ਜੀ 8:30 ਵਜੇ ਦਾ। ਸਵੇਰ ਦਾ ਵਿਊ ਦੇਖੋ। ਮੰਮੀ ਲੱਗ ਰਹੀ ਹੈ ਵਾੜੀਆਂ ਰਮਾਉਣ। ਆਹ ਕਾਹਦੇ ਵਾਲੇ ਤੇ ਟੈਂਪੂ ਹੀ ਆਏ ਮੰਮੀ?
ਉਹ ਤਾਂ ਮਸਾਲਿਆਂ ਜਾਂ
ਕਾਹਦਾ ਮਸਾਲਾ?
ਡੰਗਰਾਂ ਦਾ, ਸੁੱਕੀਆਂ ਸੁੱਕੀਆਂ
ਅੱਛਾ,
ਪੀਹ ਕੇ ਦਿੰਦੇ ਤੇ।
ਤਾਂ ਹੀ ਉਹ ਇੰਜਣ ਜਿਹਾ ਰੱਖਦੇ ਆ।
ਮਸ਼ੀਨ ਜੀ ਤੀ ਇੰਜਣ।
ਮੈਂ ਕਿਹਾ ਕਿਤੇ ਗਲਤ ਆ ਗਏ ਕੋਈ ਡੰਗਰਾਂ ਡੁੰਗਰਾਂ ਵਾਲੇ।
ਭਰੇ ਹੋਏ ਤੇ ਟੈਂਪੂ ਆ ਮਸਾਲੇ।
ਹਾਂ, ਧਰੇ ਹੋਏ ਤੇ ਡੱਬੇ ਜਿਹੇ ਚ।
ਬੋਰੀਆਂ ਚ ਡੱਬੇ।
ਆਲੂ ਹੁਣ ਪੱਟਣ ਵਾਲੇ ਨੇ, ਕਾਹਲੇ ਨਹੀਂ ਪੱਟਦੇ?
ਹੋ ਰਹੇ ਨੇ ਤਾਂ ਵਿੱਚ ਛੋਟੇ ਨੇ ਥੋੜੇ, ਪਛੇਤੇ ਲਾਏ ਆਪਾਂ ਨੇ।
ਹੂੰ।
ਇਹ ਤਾਂ ਗੇਤੇ ਲਾਵੇ ਆਲੂ ਤਾਂ।
ਹੂੰ। ਆਹ ਤਾਂ ਗੋਭੀ ਖਤਮ ਹੋ ਗਈ, ਉਹ ਹੋ ਜੂ ਹਨਾ ਹੁਣ। ਆਹ ਪਤਾ ਨਹੀਂ ਕੀ ਮਗਰਾਈਆਂ ਜਿਹੀਆਂ ਭਾਲਦੀਆਂ ਨੇ ਇਹਦੇ ਵਿੱਚ।
ਇਹ ਤਾਂ ਹੀ ਫਿਰੀ ਜਾਂਦੇ ਨੇ ਵਿੱਚ ਹੀ ਸਾਰਾ ਦਿਨ। ਇਹ ਨਿਕਲਦੀਆਂ ਇੱਥੋਂ।
ਜਾਂ ਤਾਂ ਕੋਈ ਸੁੰਡੀ ਸਾਂਡੀ ਹੋਣੀ।
ਪਤਾ ਨਹੀਂ ਕੀ ਖਾਂਦੀਆਂ ਨੇ ਇਹ, ਐਂ ਫਿਰੀ ਜਾਣਗੀਆਂ ਸਾਰਾ ਦਿਨ।
ਮਿਰਚਾਂ ਜਿਹੀਆਂ ਹੋ ਤਾਂ ਗਈਆਂ ਕਿਰਾਂ ਖੜੀਆਂ ਜਿਹੀਆਂ। ਕਿੰਨੀ ਵਧੀਆ ਲੈ ਇਹ ਫਿਰ ਸਰੋਂ, ਇਹ ਤੇ ਉਹ ਕਿਵੇਂ ਹੋਊ ਸਰਪੇ? ਸਰਪੇ ਕਿਵੇਂ ਹੋਊ ਇਹ ਤੇ?
ਸਪਰੇਅ ਥੋੜੀ ਹੋਊ ਤੇ ਸੰਗਣੀ ਵਾਲੀ ਆ।
ਹੋਰ ਨਾ ਸੰਘਣੀ ਆ, ਨਾਲੇ ਊਂ ਵੀ ਵੱਡੀ ਹੋ ਰਹੀ ਹੈ, ਤਾਂ ਬੰਦੇ ਨਾਲ ਵੱਡੀ ਹੈ ਇਹ।
ਚਲ ਦੇਖੀ ਜਾਊਗੀ।
ਆ ਚੱਲੀਏ। ਕੀ ਲੱਛਣ ਕਰਦਾ ਹੈ?
ਕਿੱਧਰ ਗਈ ਉਹਦੀਆਂ ਚੱਪਲਾਂ?
ਉੱਪਰ ਪਈਆਂ ਨੇ ਕੰਧ ਤੇ।
ਹੈ?
ਉੱਪਰ ਕੰਧ ਤੇ।
ਉੱਪਰ ਤਾਂ ਨਹੀਂ।
ਜਿਹੜਾ ਟਾਈਮ ਹੈ ਜੀ, 5 ਵੱਜ ਗਏ ਨੇ। ਆਪਾਂ ਚਕਾਉਣੇ ਆ ਕੱਖ। ਇਧਰੋਂ ਕਿੰਨਾ ਸੂਰਜ ਚਮਕਦਾ। ਆਹ ਕੋਠੀ 'ਚ ਆ ਰਹੇ ਤੇ ਸ਼ੂਟਿੰਗ ਕਰਨ ਵਾਲੇ।
ਅੱਜ ਤਾਂ ਹੋਤੀ ਗਏ।
ਕੌਣ?
ਵਿਆਹ ਵਾਲੇ ਸੀਗੇ।
ਅੱਜ ਵੀ ਆ ਰਹੇ ਤੇ?
ਉਹ ਤਾਂ ਵੀ ਉਰੇ ਵਿਆਹ ਦਾ ਸੁਨਾਰਾ ਨਿਕਲਦਾ।
ਹਾਂ।
ਉਹ ਆ ਰਹੇ ਸੀ।
ਅੱਛਾ।
ਫੋਟੋਆਂ ਜਿਹੀਆਂ ਖਿੱਚਣ, ਮੂਵੀ ਬਣਾਉਣ।
ਹਾਂ, ਬਹੁਤ ਲੋਕ ਆਉਂਦੇ ਨੇ ਫੋਟੋਆਂ ਖਿੱਚਣ।
ਲੋਕੇਸ਼ਨ ਵਧੀਆ, ਲਵੇ ਨਹਿਰ ਚੱਲਦੀ ਆ। ਵਿਹਲਾ ਪਿਆ ਥਾਂ, ਨਾ ਕੋਈ ਰੋਕ ਨਾ ਟੋਕ।
ਹੋਰ ਸੈਰੀ ਮਾਨ ਦੀ ਫਿਲਮ ਦੀ ਸ਼ੂਟਿੰਗ ਹੋਈ ਤੇ ਉਰੇ। ਕੀ ਸੀ ਉਹ ਫਿਲਮ ਦਾ ਨਾਮ?
ਸ਼ੈਰੀ ਮਾਨ ਦੀ?
ਹਾਂ।
Marriage palace.
ਹਾਂ, ਮੈਰਿਜ ਪੈਲਸ ਉੱਥੇ ਹੋਈ ਸੀ, ਉਹ ਬਰੋਟੇ ਲਵੇ। ਕਦੇ ਜਾਵਾਂਗੇ ਆਪਾਂ ਵੀ, ਦੇਖ ਕੇ ਆਵਾਂਗੇ ਵਿੱਚੋਂ।
ਕੋਠੀ?
ਹੂੰ।
ਦੇਖੀ ਨੀ ਤੈਂ?
ਮੈਨੇ ਤਾਂ ਦੇਖੀ ਹੈ, ਦੇਖੀ ਹੈ ਮੈਂ। ਉਧਰ ਨਹੀਂ ਮੈਂ ਗਈ, ਆ ਉਰੇ ਤਾਂ ਗਈ ਆ। ਆਹ ਕੋਠੀ ਤਾਂ ਦੇਖੀ, ਉਹ ਨਹੀਂ ਦੇਖੀ।
ਲਵੇ ਰਹਿੰਦੇ ਆ, ਦੇਖੀ ਨਹੀਂ? ਹੂੰ।
ਉਧਰਲੀ ਨਹੀਂ ਦੇਖੀ, ਆਹ ਤਾਂ ਦੇਖੀ ਹੈ। ਹਾਂ, ਆ ਜਾ, ਆ ਜਾ।
ਹੈਂ?
ਏਕਮ ਨੂੰ ਕਹਿੰਦੀ ਆ। ਹਾਂਜੀ, ਰਸਤਾ ਬਣਾ ਰੱਖਿਆ। ਤੂੰ ਸੋਟੀ ਕਿਵੇਂ ਲਈ ਆਉਣਾ ਹੈ?
ਸੱਪ ਫਿਰਦੇ ਨੇ ਯਾਰ।
ਸੱਪ?
ਹੈ?
ਸੱਪ ਫਿਰਦੇ ਨੇ?
ਹਾਂ, ਸੱਪ।
ਤਾਂ ਹੀ ਤਾਂ ਡੰਡਾ ਲਈ ਫਿਰਦਾ ਇਹ, ਦੇਖ ਲੈ ਸਿਆਣਾ ਕਿੰਨਾ।
ਹਾਂ।
ਆਪ ਹੀ ਆਉਣੀ ਆ ਮੋਬਾਈਲ ਲਈ, ਜੇ ਕੋਈ ਸੱਪ ਆ ਗਿਆ ਵੀਡੀਓ 'ਚ।
ਫੇਰ ਆ ਜੇ। ਹਟ ਜਾ।
ਆ ਜਾ।
ਦੂਰ ਹੋ ਜਾ ਮਾੜਾ ਜਿਹਾ, ਵੰਡ ਡਿੱਗ ਸਕਦੀ ਐ, ਭਾਰੀ ਐ।
ਡਿੱਗ ਸਕਦੀ ਹੈ, ਚੱਕੀ ਤਾਂ ਹੈ ਵੀ ਨਹੀਂ ਹਲੇ। ਲੈ।
ਹੋਰ।
ਪੈ ਗਿਆ ਹੱਥ? ਥੱਲੇ ਜੇ ਹੱਥ ਪਾ ਲਾ, ਥੱਲੇ ਜੇ।
ਬਈ ਢੂਹੀ ਬਹੁਤ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ।
ਥੱਲੇ ਹੱਥ ਪਾ। ਹਾਂ, ਉਰੋਂ ਫੜ, ਚੱਲ।
ਨਾ, ਨਹੀਂ ਹੁੰਦਾ।
ਉਹ ਤੇਰੀ
ਬਈ ਮੈਨੂੰ ਨਹੀਂ ਪਤਾ ਯਾਰ, ਮੇਰੀ ਢੂਹੀ ਦੁਖਣ ਲੱਗ ਰਹੀ ਆ ਪਹਿਲੀ।
ਫਿਰ ਦੁਬਾਰੇ ਕੌਣ ਚੱਕ ਕੇ ਲੈ ਜਾਊ? ਮਸਾਂ ਮੈਂ ਕੱਖ ਪਾਏ ਨੇ ਯਾਰ।
ਬੈਠੇ ਜੋ ਦੋਏ ਜਾਣੇ ਹੁਣ ਉਰੇ।
ਬੀਬੀ ਨੂੰ ਬੁਲਾ ਲਿਆ।
ਲੈ।
Happy rose day.
Happy Tuesday.
ਵਾਪਸ ਕਰਤਾ।
ਹੈਪੀ ਟਿਊਜ਼ਡੇ ਬੜੀ ਦਾ ਪਹਿਲਾਂ ਗਾਦਾ ਗੱਲ।
ਸਟ੍ਰਾਬੇਰੀ, ਸਟ੍ਰਾਬੇਰੀ ਦਾ ਗਾਤਾ।
ਹਾਂ।
ਆਈ।
ਛੋਟਾ ਜਿਹਾ ਵੀ ਨਹੀਂ ਹੋਇਆ।
ਦੇਖੀ, ਸਟ੍ਰਾਬੇਰੀ ਦੱਬਤੀ ਇਹਨੇ, ਕਹਿੰਦਾ ਮੈਂ ਸਟ੍ਰਾਬੇਰੀ ਦਾ, ਕਹਿੰਦਾ ਉਹ ਬੂਟਾ ਉੱਗ ਜੂਗਾ।
ਬਸ ਇੱਕ ਗੱਲ ਯਾਦ ਆਈ ਮੇਰੇ। ਉਹ ਹੈਪੀ ਰੋਜ਼ ਡੇ।
ਹੈਪੀ ਕਦੇ ਕਦੇ ਡੇ।
ਹੈਪੀ ਰੋਜ਼ ਡੇ ਪਹਿਲਾਂ ਮੈਂ ਕਹੂੰਗਾ ਹੈਪੀ ਰੋਜ਼ ਡੇ।
ਹੈਪੀ ਕਦੇ ਕਦੇ।
ਹੈਪੀ ਰੋਜ਼ ਡੇ।
ਹੈਪੀ ਕਦੇ ਕਦੇ।
ਆਪਾਂ ਇਹ ਕਹਾਂ, ਤੂੰ ਉਹ ਕੋਠੀ 'ਚ ਤਾਂ ਨਹੀਂ ਗਿਆ ਹੈਗਾ ਕਦੇ?
ਹੈਂ?
ਉਹ ਕੋਠੀ 'ਚ ਤਾਂ ਨਹੀਂ ਕਦੇ ਗਿਆ?
ਨਾ।
ਤੈਨੂੰ ਲੈ ਕੇ ਜਾਵਾਂਗੇ।
ਕਿੱਦਣ?
ਪਰੂਫੀਆਂ ਲਵੇ।
ਫਰੂ ਕੀ
ਇਹਦਾ ਕੋਈ ਨਹੀਂ ਆਂਦਾ। ਠੀਕ ਹੈ, ਬਾਵਲਾ ਪਰੂਫੀਆਂ ਲਵੇ ਜਾਊ।
ਮੈਂ ਇੱਕ ਦਿਨ ਦੇਖਿਆ ਤੀ, ਆਹ ਇੱਕ ਮੰਜਾ ਜਿਹਾ ਪਿਆ ਤੀ, ਉੱਥੇ ਬਹੁਤ ਸਾਰੇ ਬੰਦੇ ਬੈਠੇ ਥੇ ਤੀ।
ਸ਼ੂਟਿੰਗ ਕਰਨ ਵਾਲੇ ਆਏ ਹੋਣੇ।
ਨਹੀਂ ਮੰਮੀ, ਸੱਚ ਇੱਕ ਚੀਜ਼ ਹੋਰ ਦੱਸਣੀ ਤੀ।
ਹਾਂ, ਸਾਰਾ ਟੱਬਰ ਹੀ ਆ ਗਿਆ ਕੱਖ ਵੱਢਣ।
ਸਾਰਾ ਟੱਬਰ ਕੀ?
ਕੱਖ ਲੈਣ ਆ ਗਿਆ ਸਾਰਾ ਟੱਬਰ।
ਨਹੀਂ।
ਹੋਰ?
ਮੈਂ ਵੀ ਚੁਕਾਊਂਗਾ।
ਆਪਾਂ ਵੀ ਆ ਗਏ, ਬੀਬੀ ਵੀ ਆ ਗਈ, ਉਹ ਆ ਗਈ ਬੀਬੀ।
ਮੰਮੀ, ਮੰਮੀ।
ਹਾਂਜੀ। ਜੇ ਸਾਬਣ ਦੀ
ਖਾਲੀ ਡੱਬੀ ਆ।
ਬੀਬੀ ਨੇ ਬਰਾ ਚੋਂ ਸਾਰਤਾ।
ਬੀਬੀ ਦੂਰ ਆਉਣ ਦੀ ਕੋਸ਼ਿਸ਼ ਨਹੀਂ ਕਰਦੀ। ਐ ਮੇਰੀ ਢੂਹੀ ਪਹਿਲੇ ਦੁਖਦੀ, ਇੰਨੀ ਭਾਰੀ ਭਰ ਲਈ ਪੰਡ, ਮੈਂ ਦੱਸ ਕਿਵੇਂ ਚੁਕਾਊਂ ਬਈ?
ਫਿਰ ਤਾਂ ਚੱਕੀ ਜਾਵੇਗੀ।
ਫਿਰ ਦਵਾਈਆਂ ਦਵਾਉਂਗੇ। ਚਲੋ ਜੀ, ਖੜੇ ਹੋ ਜਾਓ, ਹੁਣ ਇਹ ਚ ਪਾਓ।
ਹੈਪੀ ਰੋਜ਼ ਡੇ।
ਚੱਲ ਏਕਮ।
ਹੈਂ?
ਬੈਠਾ ਹੋ, ਪੱਲੀ ਸਿੱਧੀ ਕਰ।
ਕਣਕ ਕਿਹੜੀ ਹੋਣੀ?
ਪਹਿਲਾਂ ਤੂੰ ਖੜਾ ਹੋ।
ਮੈਂ ਤਾਂ ਹੋ ਗਿਆ, ਲੈ।
ਹਾਂ, ਲੱਗਦੀ ਤਾਂ ਉਹੀ ਹੈ, ਸਾਸ ਮਾਰ ਕੇ।
ਬਸ ਧਰ ਦੇ, ਧਰ ਦੇ, ਬਸ ਧਰ ਦੇ ਮਸਾਂ। ਇਹ ਪੰਡ ਕੌਣ ਚੱਕੂ ਏਕਮ?
ਹਾਂ।
ਬਸ ਬਹੁਤ ਨੇ।
ਦੂਰੀ ਖੇਚਲਾ ਕਰਾਤੀ ਨਾ।
ਬਸ, ਬਸ ਬਹੁਤ ਨੇ, ਐਨੀ ਵੀ ਨਹੀਂ ਚੱਕਣੀ ਮੈਨੇ।
ਤੂੰ ਤਾਂ ਕਿੱਥੇ ਚੱਕ ਲੇਗਾ?
ਲੈ।
ਲੈ ਹੁਣ ਮੈਂ ਦੁਬਾਰੇ ਬਣਾਵਾਂ, ਲੈ ਪਰਾਂ ਹੋ।
ਦੇਖ ਲਓ, ਕੱਖ ਵੱਢਣੇ ਪੈਂਦੇ ਨੇ ਬੁੜੀਆਂ ਨੂੰ, ਬੰਦਿਆਂ ਵਾਲੇ ਕੰਮ ਕਰਨੇ ਪੈਂਦੇ ਨੇ।
ਹਲੇ ਵੀ ਇੰਨੀ ਭਾਰੀ ਸੀ।
ਫੇਰ
ਉਹ ਇਸੇ ਨੂੰ ਭਾਰੀ ਮੰਨੀ ਜਾਂਦੀ ਆ। ਇਹਦਾ
ਇਹੀ ਜ਼ਿਆਦੇ ਹੈ।
ਲੈ, ਇਹ ਹਿਸਾਬ ਨਾਲ ਤਾਂ ਸਾਰਾ ਦਿਨ ਕੱਖਾਂ ਦੀ ਇੱਕ ਪੰਡ ਢੋਈ ਜਾਏਗੀ ਤੂੰ।
ਓਹੋ, ਥੱਕ ਗਈ।
ਗਰਦਨ ਦੁਖਣ ਲੱਗ ਗਈ ਮੇਰੀ।
ਹੈਪੀ ਰੂਜੜੇ, ਹੈਪੀ ਰੂਜੜੇ, ਹੈਪੀ ਰੂਜੜੇ।
ਹਾਏ ਹਾਏ।